ਆ ਲਓ ਜੀ, ਆਪਾਂ ਅੱਜ ਕੀਤਾ ਸੂਜੀ ਦਾ ਹਲਵਾ ਤਿਆਰ ਤੇ ਇਹ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ, ਇਹਦੇ ਵਿੱਚ ਕੀ ਕੀ ਪਾਇਆ, ਤੁਸੀਂ ਅੱਗੇ ਜਾ ਕੇ ਵੀਡੀਓ 'ਚ ਦੇਖ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਸੂਜੀ ਦਾ ਹਲਵਾ। ਇਹ ਆਪਾਂ 250 ਗ੍ਰਾਮ ਸੂਜੀ ਲਈ ਆ ਤੇ 250 ਗ੍ਰਾਮ ਆਪਾਂ ਖੰਡ ਲਈ ਆ ਤੇ 250 ਗ੍ਰਾਮ ਹੀ ਆਪਾਂ ਵਿੱਚ ਘਿਓ ਪਾਵਾਂਗੇ ਤੇ 250 ਗ੍ਰਾਮ ਆਪਾਂ ਵਿੱਚ ਪਾਵਾਂਗੇ ਦੁੱਧ। ਬਾਕੀ 2 ਚਮਚੇ ਆਪਾਂ ਪਾਵਾਂਗੇ ਵਿੱਚ ਵੇਸਣ। ਬਾਕੀ ਡਰਾਈ ਫਰੂਟ ਪਾਵਾਂਗੇ ਆਪਾਂ। ਵੇਖੋ, ਆਵੇ ਡਰਾਈ ਫਰੂਟ ਆਪਾਂ ਲਏ ਆ, ਕੁਛ ਮਗਜ ਆ, ਬਦਾਮ ਆ, ਇਹ ਸੌਗੀ ਆ। ਆਜੋ ਆਪਾਂ ਤਿਆਰੀ ਕਰਦੇ ਆਂ ਤੇ ਹਲਵਾ ਬਣਾਵਾਂਗੇ ਆਪਾਂ। ਇਹ ਨਵੀਂ ਕੜਾਹੀ ਆਪਾਂ ਲੈ ਕੇ ਆਂਦੀ ਆ ਤੇ ਨਵੀਂ ਕੜਾਹੀ ਦੇ ਵਿੱਚ ਆਪਾਂ ਅੱਜ ਹਲਵਾ ਬਣਾ ਰਹੇ ਆਂ। ਇਹ ਆਪਾਂ 250 ਗ੍ਰਾਮ ਸੂਜੀ ਪਾ ਲਈ ਆ, ਇਹਦੇ ਵਿੱਚ ਪਾ ਲਾਂਗੇ ਆਪਾਂ ਇਹ ਦੁੱਧ। ਦੁੱਧ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਇਹ ਸੂਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈ ਤੇ ਇਹਨੂੰ ਆਪਾਂ ਢੱਕ ਦਾਂਗੇ 10-15 ਮਿੰਟ, ਇਹ ਚੰਗੀ ਤਰ੍ਹਾਂ ਫੁੱਲ ਜੂਗੀ। ਇੰਡਕਸ਼ਨ ਆਪਾਂ ਔਨ ਕਰ ਲੈਨੇ ਆ ਤੇ ਉੱਪਰ ਰੱਖ ਲਾਂਗੇ ਕੜਾਹੀ। ਕੜਾਹੀ ਆਪਣੀ ਗਰਮ ਹੋ ਗਈ ਤੇ ਇਹਦੇ ਵਿੱਚ ਆਪਾਂ 1 ਚਮਚਾ ਘਿਓ ਪਾ ਲਾਂਗੇ। ਆਹ ਜਿਹੜੇ ਡਰਾਈ ਫਰੂਟ ਲਏ ਆਪਾਂ, ਇਹਨਾਂ ਨੂੰ ਆਪਾਂ ਥੋੜਾ ਥੋੜਾ ਰੋਸਟ ਕਰ ਲਾਂਗੇ। ਤੇ ਡਰਾਈ ਫਰੂਟ ਆਪਣੇ ਰੋਸਟ ਹੋ ਗਏ, ਇਹਨਾਂ ਨੂੰ ਆਪਾਂ ਕੱਢ ਲਾਂਗੇ ਕੌਲੀ 'ਚ। ਡਰਾਈ ਫਰੂਟ ਆਪਣੇ ਹੋ ਗਿਆ ਰੋਸਟ, ਆਪਾਂ ਕੱਢ ਲਿਆ। ਇਹਦੇ ਵਿੱਚ ਆਪਾਂ 2 ਚਮਚੇ ਘਿਓ ਹੋਰ ਪਾ ਲਾਂਗੇ। ਤੇ ਸੂਜੀ ਆਪਣੀ ਫੁੱਲ ਗਈ ਆ ਤੇ ਹੁਣ ਆਪਾਂ ਇਹਦੇ ਵਿੱਚ ਸੂਜੀ ਪਾ ਕੇ ਭੁੰਨਾਂਗੇ। ਮੱਠੇ ਮੱਠੇ ਸੇਕ ਤੇ ਆਪਾਂ ਸੂਜੀ ਨੂੰ ਭੁੰਨਾਂਗੇ। ਅਜੇ ਸੂਜੀ ਥੱਲੇ ਚਿਪਕਦੀ ਆ ਤੇ ਜਦੋਂ ਭੁੱਜ ਗਈ, ਇਹਨੇ ਕੜਾਹੀ ਆਪਣੇ ਆਪ ਹੀ ਛੱਡ ਦੇਣੀ ਆ। ਵੇਖੋ, ਸੂਜੀ ਆਪਾਂ ਦੁੱਧ 'ਚ ਭਿਉਂ ਕੇ ਬਣਾ ਰਹੇ ਆ। ਵੇਖੋ, ਖੀਰ ਬਣਦੀ ਆ ਕਿ ਹਲਵਾ ਬਣਦਾ। ਤੇ ਸੂਜੀ ਆਪਣੀ ਭੁੱਜ ਰਹੀ ਆ ਤੇ ਆਪਾਂ 2 ਚਮਚੇ ਹੋਰ ਘਿਓ ਪਾਵਾਂਗੇ ਵਿੱਚ। ਆਪਾਂ 2-2 ਚਮਚੇ ਕਰਕੇ ਆਪਾਂ ਸਾਰਾ ਹੀ 250 ਗ੍ਰਾਮ ਘਿਓ ਜਿਹੜਾ ਪਾ ਦੇਣਾ ਵਿੱਚ। ਲਓ ਜੀ, ਆਪਣੀ ਸੂਜੀ ਜਿਹੜੀ ਆ ਕੰਡੀਸ਼ਨ ਤੇ ਆ ਗਈ ਆ, ਜਾਣੀ ਜਾਣੀ ਦੀ ਭੁੱਜ ਗਈ ਆ ਤੇ ਆਪਾਂ ਅਜੇ ਹੋਰ ਇਹਨੂੰ ਭੁੰਨਾਂਗੇ, ਘਿਓ ਹੋਰ ਪਾ ਦਿੰਨੇ ਆਪਾਂ। ਦੇਖੋ, ਆਪਣੀ ਭੁੱਜ ਗਈ, ਇਹਨੇ ਕੜਾਹੀ ਛੱਡਤੀ ਆ ਤੇ ਘਿਓ ਵੀ ਛੱਡਤਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ 2 ਚਮਚੇ ਵੇਸਣ। ਵੇਸਣ ਪਾ ਕੇ ਆਪਾਂ ਇਹਨੂੰ ਭੁੰਨਾਂਗੇ।
ਤੇ ਸੂਜੀ ਆਪਣੀ ਲਾਲ ਹੋ ਗਈ ਆ। ਇਹਦੇ ਵਿੱਚ ਆਪਾਂ 2 ਚਮਚੇ ਪਾ ਲਾਂਗੇ ਨਾਰੀਅਲ ਦਾ ਬੁਰਾਦਾ। ਇੰਨਾ ਕੁ ਰੰਗ ਪਾਵਾਂਗੇ ਆਪਾਂ। ਨਾਲ ਹੀ ਆਪਾਂ ਖੰਡ ਪਾ ਲਾਂਗੇ, ਜਿਹੜੀ ਆਪਾਂ 250 ਗ੍ਰਾਮ ਲਈ ਆ। ਨਾਲ ਹੀ ਜਿਹੜਾ ਆਪਾਂ ਇਹ ਚਾਰ ਕੌਲੀਆਂ ਪਾਣੀ ਲਿਆ, ਇਹ ਪਾ ਦਾਂਗੇ। ਇਹਨੂੰ ਆਪਾਂ ਹੁਣ ਪਕਾਵਾਂਗੇ ਤੇਜ਼ ਅੱਗ ਤੇ। ਨਾਲੇ ਆਪਾਂ ਪਾ ਦਾਂਗੇ ਜਿਹੜੇ ਆਪਾਂ ਡਰਾਈ ਫਰੂਟ ਆ ਭੁੰਨ ਕੇ ਲਏ ਆ। ਨਾਲ ਹੀ ਕ੍ਰਿਸ਼ਮਿਸ਼ ਆਪਾਂ ਸੌਗੀ ਪਾ ਦਾਂਗੇ। ਇਹ ਆਪਣਾ ਹਲਵਾ ਤਿਆਰ। ਆਪਣਾ ਤਿਆਰ। ਇਹਨੂੰ ਆਪਾਂ 2 ਮਿੰਟ ਢੱਕ ਦਿੰਨੇ ਆ, ਚੰਗੀ ਤਰ੍ਹਾਂ ਫੁੱਲ ਜੂਗੀ ਸੂਜੀ। ਆ ਲਓ ਜੀ, ਹਲਵਾ ਆਪਣਾ ਤਿਆਰ ਹੈ, ਕਿਉਂਕਿ ਇਹਨੇ ਵੇਖੋ ਕੜਾਹੀ ਛੱਡਤੀ ਹੈ ਤੇ ਹਲਵਾ ਆਪਣਾ ਬਣ ਕੇ ਤਿਆਰ ਹੈ। ਆਪਾਂ ਇੱਕ ਬਾਉਲ 'ਚ ਕੱਢ ਲਾਂਗੇ। ਆ ਲਓ ਜੀ, ਹਲਵਾ ਆਪਣਾ ਬਣ ਕੇ ਤਿਆਰ ਆ ਤੇ ਦੇਖ ਕੇ ਮੂੰਹ ਵਿੱਚ ਪਾਣੀ ਆ ਰਿਹਾ ਵਾ, ਇੰਨਾ ਟੇਸਟ ਬਣਿਆ ਵਾ, ਆਪਾਂ ਚੈੱਕ ਕਰਕੇ ਵੇਖ ਲਿਆ ਵਾ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।